ਸੋਹਣਾ ਸ਼ਬਦਾਂ ਸਸਿਕਾ ਜੀ ਮੈਂ ਤੁਹਾਡਾ ਆਪਣਾ ਪੰਜਾਬੀ ਲੋਗ ਆਇਕਾ ਨਿਸ਼ਾਨ ਉੱਚੇ ਵਾਲਾ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਸਾਡੇ ਵੀਰ ਜਸ ਕਾਂਧੀ ਜੀ ਦਾ ਨਿਊ ਟਰੈਕ ਆਇਆ ਸੁਰਮੇ ਦੀ ਧਾਰੀ ਜੀ ਉਹਨੂੰ ਰਿਲੀਜ਼ ਕਰਨ ਦੇ ਸਬੰਧ ਵਿੱਚ ਅਸੀਂ ਸਾਰੇ ਇਕੱਤਰ ਹੋਏ ਆ ਸਾਡੇ ਸੀਨੀਅਰ ਪੱਤਰਕਾਰ ਵੀਰ ਹੰਦਲ ਸਾਹਿਬ ਮੇਰਾ ਵੀਰ ਬਿੱਟੂ ਕਾਜ਼ਰੀ ਵਾਲਾ ਵੀਰ ਜਸ ਕਾਂਧੀ ਸਾਹਿਬ ਤੇ ਸਾਡੇ ਬਾਬਾ ਜੀ ਵਿਜੇ ਕੁਮਾਰ ਜੀ ਹਿਮੇਰੀ ਵਾਲੀ ਸਰਕਾਰ ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਕਹਿੰਦੇ ਆ ਤੇ ਅੱਜ ਦੇ ਇਸ ਟਰੈਕ ਨੂੰ ਅਰੇਂਜ ਕਰਨ ਦੀ ਖੁਸ਼ੀ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਸਾਰੀ ਟੀਮ ਨੂੰ ਵਧਾਈ ਦੇਣਾ ਜੀ। ਔਰ ਤੁਸੀਂ ਪਹਿਲੇ ਵੀ ਇੱਕ ਆਪ ਖੁਦ ਸਿੰਗਰ ਰਹੇ ਹੋ ਔਰ ਤੁਸੀਂ ਹੁਣ ਸਰੂਪ ਧਾਰ ਲਿਆ ਤੇ ਕੀ ਕਹਿਣਾ ਚਾਹੁੰਦੇ ਆਂ ਇਹਦੇ ਵਿੱਚ ਜਿਹੜੇ ਕਾਨੇ ਸਿੰਗਰ ਤੇ ਹੁੰਦੇ ਸਿੰਗਰਾਂ ਵਿੱਚ ਕੀ ਫਰਕ ਹੈ? ਗਾਇਕੀ ਦਰਅਸਲ ਉਹੀ ਹੈ। ਜਿਹੜੇ ਸਿੰਗਰ ਵਧੀਆ ਗਾਉਂਦੇ ਨੇ ਆਪਾਂ ਉਹਨਾਂ ਨੂੰ ਮੁਹੱਬਤ ਕਰਦੇ ਆਂ। ਅੱਜ ਦਾ ਟਾਈਮ ਅੱਜ ਦਾ ਜੋਗ ਜਿਹੜਾ ਕੁਝ ਹੋਰ ਹੈ। ਦੱਖਣੀ ਪੱਛਮੀ ਜਿਹੜਾ ਹੈਗਾ ਪਰਫੁੱਲਤ ਕਰਨ ਵਾਲਾ ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਆ ਕਿ ਆਪਾਂ ਆਪਣੇ ਦਾਇਰੇ 'ਚ ਰਹਿ ਕੇ ਸਭਿਆਚਾਰਕ ਮਾਂ ਬੋਲੀ ਦੀ ਸੇਵਾ ਕਰ ਸਕੀਏ ਕਿਉਂਕਿ ਆਪਾਂ ਪੰਜਾਬੀ ਆ ਪੰਜਾਬੀਆਂ ਦਾ ਜਿਹੜਾ ਫਰਜ਼ ਬਣਦਾ ਉਹਨਾਂ ਨੂੰ ਪਾਉਂਦੇ ਆ ਸਰ ਅੱਜ ਪ੍ਰੈਸ ਕੌਂਸਲਰ ਕੀਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਸਿਕਾਲ ਜੀ ਸਾਰਿਆਂ ਨੂੰ ਮੈਂ ਜਸ ਕਾਂਜਲੀ ਪੰਜਾਬੀ ਸਿੰਗਰ ਅੱਜ ਅਸੀਂ ਇੱਕ ਗੀਤ ਰਿਲੀਜ਼ ਕੀਤਾ ਜਿੰਨੂੰ ਲਿਖਿਆ ਸਾਡੇ ਬਿੱਟੂ ਕਾਂਜਲੀ ਸਾਹਿਬ ਔਰ ਮਿਊਜ਼ਿਕ ਦਿੱਤਾ ਬਲਤੀ ਸੋਤਾ ਜੀ ਨੇ ਔਰ ਮੇਰੇ ਨਾਲ ਇਸ ਵੇਲੇ ਬਿੱਟੂ ਕਾਂਜਲੀ ਸਾਹਿਬ ਲਵਦੀਪ ਸਿੰਘ ਔਰ ਸਾਡੇ ਪ੍ਰੈਸ ਤੋਂ ਸੁਖਪਾਲ ਸਿੰਘ ਗੁੰਦਲ ਸਾਹਿਬ ਔਰ ਬਾਬਾ ਜੀ ਸਾਡੇ ਹਮੀਰੇ ਵਾਲੇ ਤੇ ਨਾਲ ਮੇਰੇ ਮੇਰਾ ਵੀਰ ਨਿਸ਼ਾਨ ਉੱਚੇ ਵਾਲਾ ਪੰਜਾਬੀ ਸਿੰਗਰ ਉਹ ਵੀ ਮੌਜੂਦ ਆ ਤੋ ਮੈਂ ਸਾਰਿਆਂ ਨੂੰ ਇਸ ਅੱਜ ਦਿਨ ਦੀਆਂ ਮੁਬਾਰਕਾਂ ਦਿੰਦਾ ਔਰ ਸਾਰਿਆਂ ਨੂੰ ਜਿੰਨੇ ਵੀ ਮੇਰੇ ਦੇਸ਼ ਆ ਦੇਸ਼ਾਂ 'ਚ ਵੀਰ ਬੈਠੇ ਆ ਸਾਰੇ ਇੰਡੀਆ 'ਚ ਬੈਠੇ ਆ ਉਹਨਾਂ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਮੇਰਾ ਟਰੈਕ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਔਰ ਸਾਰਿਆਂ ਨੂੰ ਸਸਿਕਾ ਇਹ ਸਿੰਗਲ ਟਰੈਕ ਆ ਸਰ ਇਹ ਸਿੰਗਲ ਟਰੈਕ ਆ ਜੀ ਜੀ ਸਿੰਗਲ ਟਰੈਕ ਆ ਔਰ ਇਹ ਬਿੱਟੂ ਕਾਹਲੀ ਸਾਹਿਬ ਦਾ ਲਿਖਿਆ ਹਾ ਔਰ ਮੈਂ ਫਿਰ ਸਾਰੇ ਦੇਸ਼ਵ ਦੇਸ਼ਾਂ ਜਿੰਨੇ ਮੇਰੇ ਵੀਰ ਬੈਠੇ ਆ ਵੱਧ ਤੋਂ ਵੱਧ ਇਸ ਗੀਤ ਨੂੰ ਸ਼ੇਅਰ ਕਰੋ ਇੰਡੀਆ ਚ ਪੰਜਾਬ ਚ ਜਿੰਨੇ ਬੈਠੇ ਆ ਸਾਰੇ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਗੀਤ ਨੂੰ ਔਰ ਗੀਤ ਦਾ ਹੈਗਾ ਸੁਰਮੇ ਦੀ ਧਾਰੀ ਸੁਖਬਾਗੋਂਦਰ ਜੀ ਤੁਸੀਂ ਇੱਕ ਸੀਨੀਅਰ ਰਿਪੋਰਟਰ ਰਹੇ ਹੋ ਔਰ ਅੱਜ ਤੁਸੀਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਦਸ ਕਾਨੀਜ਼ਲ ਜਿਹੜਾ ਗਾਣਾ ਹੈ ਸੁਰਮੇ ਦੀ ਧਾਰੀ ਲਾਂਚ ਕੀਤਾ ਹੈ ਕੀ ਕਹਿਣਾ ਚਾਹੋਗੇ ਦੇਖੋ ਬੜੀ ਖੁਸ਼ੀ ਦੀ ਗੱਲ ਹੈ ਆ ਕਿ ਵੱਡੇ ਵੀਰ ਜਸਖੰਡੀ ਵੱਲੋਂ ਜਿਹੜਾ ਇਹ ਆਪਣਾ ਗਾਣਾ ਜਿਹੜਾ ਸਿੰਗਲ ਟਰੈਕ ਜਿਹੜਾ ਸੁਰਮੇਂ ਧਾਰੀ ਜੀ ਨੇ ਕੀਤਾ ਗਿਆ ਅੱਜ ਇੱਕ ਸਮੇਂ ਦੀ ਲੋੜ ਆ ਕਿ ਜਸੀਂ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਮਤਲਬ ਕਿ ਜਾਗਰੂਕ ਕਰੀਏ ਔਰ ਆਪਣੇ ਵਿਰਸੇ ਬਾਰੇ ਦਸੀਏ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਜਿਹੜਾ ਇਹਨਾਂ ਦਾ ਸਿੰਗਲ ਟਰੈਕ ਸੁਰਮੇਂ ਧਾਰੀ ਆ ਉਹਦੇ ਵਿੱਚ ਮਤਲਬ ਕਿ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਪਰਫੁੱਲਤ ਕਰਨ ਦਾ ਇੱਕ ਵੱਡਾ ਉਪਰਾਲਾ ਕੀਤਾ ਗਿਆ ਔਰ ਮੈਂ ਇਸ ਗੱਲ ਦੀ ਜਸ ਕਾਂ ਲਈ ਵੀਰ ਜੀ ਨੂੰ ਤੇ ਬਿੱਟੂ ਕਾ ਜਿਹੜੇ ਹੈਗੇ ਨੇ ਉਹਨਾਂ ਨੂੰ ਮੁਬਾਰਕਬਾ ਦਿੰਨਾ ਸਰ ਮਿਊਜ਼ਿਕ ਔਰ ਮੀਡੀਆ ਤੁਹਾਨੂੰ ਕੀ ਅੰਦਰ ਲੱਗਿਆ ਅੱਜ ਦੇਖੋ ਦੋਨੇ ਹੀ ਮੀਡੀਆ ਦੇ ਵਿੱਚ ਵੀ ਇੱਕ ਮੀਡੀਆ ਦਾ ਬੜਾ ਵੱਡਾ ਰੋਲ ਆ ਕਿ ਸਮਾਜ ਨੂੰ ਸਮੇਂ-ਸਮੇਂ ਤੇ ਜੜੀਆਂ ਕੁਝ ਕਮੀਆਂ ਪੇਸ਼ੀਆਂ ਉਹਨਾਂ ਨੂੰ ਮਤਲਬ ਕਿ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਪਬਲਿਕ ਸਾਹਮਣੇ ਲੈ ਕੇ ਆਉਣਾ ਔਰ ਇਸੇ ਤਰ੍ਹਾਂ ਸਾਡੇ ਜਿੱਦਾਂ ਮਤਲਬ ਕਿ ਜਿਹੜੇ ਚੰਗੇ ਸਿੰਗਰ ਆ ਇੱਕ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਪ੍ਰਭਾਵਿਤ ਕਰਦੇ ਆ ਉਹ ਵੀ ਆਪਣੀ ਜਿਹੜੀ ਆ ਡਿਊਟੀ ਨਿਭਾਉਂਦੇ ਨੇ ਕਿਉਂਕਿ ਤੁਹਾਨੂੰ ਪਤਾ ਅੱਜਕੱਲ ਦੇ ਸਮੇਂ ਜਿਹੜਾ ਆ ਕਲਚਰ ਦੇ ਵਿੱਚ ਬੜਾ ਕੁਝ ਜਿਹੜਾ ਸਾਡਾ ਦੱਖਮ ਹੋਰ ਹੋਰ ਕਲਚਰ ਜਿਹੜੇ ਮਨ ਗਾਣੇ ਹੋ ਉਹ ਉਹ ਮਨ ਗੇ ਜਿਆਦਾ ਪ੍ਰਮੋਟ ਲੋਕੀ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਜਿਹੜੇ ਸਾਡੇ ਜਸਕਾਣ ਦੀ ਵਰਗੇ ਸਿੰਗਰ ਆ ਜਾਂ ਨਿਸ਼ਾਨ ਉੱਚੇ ਵਾਲਾ ਜੀ ਵਰਗੇ ਜਿਹੜੇ ਆ ਇਹ ਸਮੇਂ-ਸਮੇਂ ਤੇ ਆਪਣੇ ਜਿਹੜਾ ਪੰਜਾਬੀ ਵਿਰਸੇ ਨੂੰ ਆਪਣਾ ਪ੍ਰਹੁਲਤ ਕਰਨ ਲਈ ਪੂਰਾ ਯੋਦਨ ਬੁੰਦੇ ਸੋ ਤੁਹਾਡਾ ਸ਼ੁਭਦਾਨ ਮੈਂ ਜੀ ਗੀਤਕਾਰ ਬਿੱਟੂ ਕਾਂਝਲੀ ਵਾਲਾ ਜੀ ਔਰ ਅੱਜ ਤੁਹਾਡਾ ਗੀਤ ਲਾਂਚ ਹੋਇਆ ਕੀ ਕਹਿਣਾ ਚਾਹੁੰਦੇ ਆ ਮੈਂ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਨੂੰ ਕਵਰ ਕੀਤਾ ਔਰ ਮੇਰੇ ਵੱਡੇ ਭਾਜੀ ਜਸ ਕਾਂਜਲੀ ਜੀ ਦਾ ਗਾਇਆ ਇਹ ਗੀਤ ਸੁਰਮੇ ਦੀ ਧਾਰੀ ਜਿਸ ਦਾ ਟਾਈਟਲ ਹੈ ਔਰ ਲਿਖਿਆ ਤੁਹਾਡੇ ਛੋਟੇ ਵੀਰ ਗੀਤਕਾਰ ਬਿੱਟੂ ਕਾਂਜਲੀ ਵਾਲੇ ਨੇ ਔਰ ਸਾਡੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਬਾਬਾ ਵਿਜੇ ਕੁਮਾਰ ਜੀ ਹਮیرے ਵਾਲੇ ਔਰ ਸਾਡੇ ਵੱਡੇ ਭਾਜੀ ਪੰਜਾਬੀ ਸਿੰਗਰ ਨਿਸ਼ਾਨ ਉੱਚੇ ਵਾਲਾ ਜੀ ਔਰ ਪ੍ਰੈਸ মিডিਆ ਦੇ ਵਿੱਚੋਂ ਸਾਡੇ ਹੁੰਦਲ ਸਾਹਿਬ ਬਹੁਤ ਹੀ ਸੀਨੀਅਰ ਪੱਤਰਕਾਰ ਔਰ ਸਾਡਾ ਸੋਟਾ ਵੀਰ ਲਾਪਰੀ ਸਿੰਘ ਇਸ ਪ੍ਰੋਗਰਾਮ ਵਿੱਚ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਹਾਜ਼ਰੀ ਲਵਾਈ ਮੈਂ ਬਹੁਤ ਧੰਨਵਾਦ ਦਿਆਂ ਔਰ ਇਸ ਗੀਤ ਨੂੰ ਮੈਂ ਸਭ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਵੱਧ ਤੋਂ ਵੱਧ ਲਾਈਕ ਕਰਕੇ ਇਸ ਗੀਤ ਨੂੰ ਆਪਣੇ ਦੇਸ਼-ਵਦੇਸ਼ਾਂ ਤੱਕ ਪਹੁੰਚਾਓ ਤਾਂ ਕਿ ਇਹ ਸੱਭਿਆਚਾਰ ਨਾਲ ਜੁੜਿਆ ਹੋਇਆ ਗੀਤ ਆ ਤਾਂ 20 ਸਾਲ ਪਹਿਲੇ ਕੈਸਟਾ ਆਉਂਦੀ ਹੁੰਦੀਆਂ ਸੀੜੀਆਂ ਆਈਆਂ ਫਿਰ ਹੁਣ ਸਿੰਗਲ ਟਰੈਕ ਆਉਣੇ ਸ਼ੁਰੂ ਹੋ ਗਏ ਹਾਂਜੀ ਚੰਦ ਸ਼ਬਦ ਦੱਸੋ ਤੁਹਾਨੂੰ ਕਿਦਾਂ ਦਾ ਲੱਗ ਰਿਹਾ ਇਸ ਦਾ ਉਹ ਉਹ ਜਿਹੜਾ ਪਹਿਲਾ ਦੌਰ ਅੱਜ ਤੋਂ 20 ਸਾਲ ਪਹਿਲਾਂ ਗੁਜ਼ਰ ਚੁੱਕਾ ਉਹ ਦੌਰ ਅੱਜ ਦੇ ਦੌਰ ਨਾਲੋਂ ਕੁਝ ਅਲੱਗ ਸੀਗਾ ਉਹ ਬਹੁਤ ਸਮਾਂ ਵਧੀਆ ਸੀਗਾ ਕਿਉਂਕਿ ਉਸ ਦੌਰ ਦੇ ਵਿੱਚ ਹੁਣ ਜਿਸ ਤਰ੍ਹਾਂ ਸਿੰਗਲ ਟਰੈਕ ਰਿਲੀਜ਼ ਹੋਣੇ ਸ਼ੁਰੂ ਹੋ ਗਏ ਆ ਇਸੇ ਤਰ੍ਹਾਂ ਉਦੋਂ ਪਹਿਲੇ ਦੌਰ ਵਿੱਚ 8 ਜਾਂ 9 ਗੀਤ ਕੈਸਿਡ ਵਿੱਚ ਹੁੰਦੇ ਸੀ ਔਰ ਹਰ ਗੀਤਕਾਰ ਨੂੰ ਮੌਕਾ ਮਿਲਦਾ ਸੀਗਾ ਕਿ ਆਪਣੇ ਗੀਤ ਰਿਕਾਰਡ ਕਰਾਉਣ ਦਾ ਪਰ ਹੁਣ ਸਿੰਗਲ ਟਰੈਕ ਜਦੋਂ ਦੇ ਆ ਗਏ ਆ ਉਹ ਉਦੋਂ ਦੀ ਗਾਇਕੀ ਤੇ ਹੁਣ ਦੀ ਗਾਇਕੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਜੀ ਮੈਂ ਫਿਰ ਤੁਹਾਡਾ ਗੀਤਕਾਰ ਬਿੱਟੂ ਕਾਂਜਲੀ ਵਾਲਾ ਜਸ ਕਾਂਜਲੀ ਵੱਲੋਂ ਆਪ ਜੀ ਨੂੰ ਸਭ ਨੂੰ ਬੇਨਤੀ ਕਰਦਾ ਕਿ ਸਾਡੇ ਗੀਤ ਨੂੰ ਵੱਧ ਵੱਧ ਸ਼ੇਅਰ ਕਰੋ ਵੱਧ ਵੱਧ ਲਾਈਕ ਕਰੋ ਜੀ ਧੰਨਵਾਦ